ਲਓ ਜੀ, ਆਪਾਂ ਬਹਿ ਗਏ ਆਪਣੀ ਰਾਣੀ ਸੁੰਦਰਾ ਚ, ਚੱਲੇ ਆ ਹੁਣ ਆਪਾਂ ਬਾਹਰ, ਮਿਲਦੇ ਆ ਨਾਲ ਆਪਣਾ ਮਿੱਤਰ, ਮੱਥਾ ਲੈ ਟੇਕ ਲੈ, ਨਾਲ ਬਣੇ ਰਹੋ। ਆਪਾਂ ਬਲੌਗਿੰਗ ਕਰਦੇ ਹਾਂ ਦੁਬਾਰੇ ਸਟਾਰਟ। ਲਓ ਜੀ, ਆਪਾਂ ਚੱਲਦੇ ਹਾਂ, ਕਰਦੇ ਹਾਂ ਨਵੇਂ ਬਲੌਗ ਦੀ ਸਟਾਰਟਿੰਗ। ਮਿਲਿਓ, ਦੁਬਾਰੇ ਸਟਾਰਟ ਕਰਤੇ ਆਪਾਂ ਬਲੌਗ, ਦੇਖਿਆ ਕਰੋ ਮੇਰਾ ਵੀਰ, ਠੀਕ ਹੈ। ਲਓ ਜੀ, ਲਓ ਜੀ, ਪਿੰਡੋਂ ਨਿਕਲ ਚੱਲੇ ਆਪਾਂ। ਆਪਾਂ ਦਸ ਵਜੇ ਨਾਲ ਚੱਲੇ ਆਪਾਂ ਚੰਡੀਗੜ੍ਹ। ਇੱਕ ਦੋ ਮਿੱਤਰਾਂ ਨੂੰ ਮਿਲਾਂ, ਇੱਕ ਦੋ ਕੰਮ ਨੇ ਉਹ ਕਰਕੇ ਆਵਾਂਗੇ, ਠੀਕ ਹੈ ਜੀ। ਆਓ, ਆ ਗਿਆ ਮੇਰੇ ਬਾਈ ਨੂੰ ਹੁਣ ਚੜਾਉਣਾ ਪਿੰਡੋਂ ਮੇਰੀ ਯਾਰ ਨੂੰ। ਪਰ ਇੱਕ ਗੱਲ ਹੋਰ ਹੋ ਗਈ, ਮੈਂ ਉਹਨੂੰ ਲੈਣ ਆਇਆ ਸੀ ਜਾ ਰਿਹਾ ਚੰਡੀਗੜ੍ਹ, ਦੋਨਾਂ ਦੀ ਸ਼ਰਟ ਇੱਕੋ ਜਿਹੀ ਆਈ ਜਾਂਦਾ ਹੈਗਾ, ਰੰਗ ਇੱਕੋ ਜਿਹੇ ਹੋਣੇ ਜਮਾਂ ਦੋਨੇ। ਦਿਖਾਉਣਾ ਤੁਹਾਨੂੰ ਨਾਲੇ ਕੁਦਰਤੀ ਦੇਖੋ ਬਾਈ, ਸ਼ਰਟਾਂ ਮੈਚਿੰਗ ਹੋ ਗਈਆਂ, ਸੋਬੀ ਹੋ ਗਿਆ।
ਸਬੱਬੀ ਹੋ ਗਿਆ।
ਚੱਲੇ ਆ, ਜੁੜੇ ਰਹੋ। ਅਸੀਂ ਹੁਣ ਬਲੌਗ ਦੁਬਾਰਾ ਸਟਾਰਟ ਕਰਤਾ ਬਾਈ ਆਪਾਂ, ਠੀਕ ਹੈ ਨਾ।
ਓਕੇ ਜੀ, ਚੰਡੀਗੜ੍ਹ ਚੱਲੇ ਆ।
ਚੰਡੀਗੜ੍ਹ ਚੱਲੇ ਆ, ਮਿਲਦੇ ਆ।
ਦੇਖੀ ਆ ਪੀਲੀ ਭੈਣ ਦਾ
ਐ ਬੇਬੇ ਤੇ ਵੱਜਿਆ ਇਹ ਸ਼ਰਟਾਂ ਦੇਖੋ ਯਾਰ, ਐ ਮੈਂ ਨਾ ਜਾਨ ਮੈਚ ਹੋ ਗਈਆਂ।
ਮੈਚ ਹੋ ਗਿਆ।
ਲਓ ਜੀ, ਪਹੁੰਚ ਗਏ ਰਾਜਪੁਰੇ।
ਹੂੰ ਸੌਣਾ
ਲਓ ਜੀ, ਰਾਜਪੁਰੇ ਪਹੁੰਚ ਗਏ। ਰਸਤਾ ਕਿਵੇਂ ਬਲੌਕ ਜਾ ਕਰ ਰਿਹਾ ਪਤਾ ਨਹੀਂ, ਜਦੋਂ ਬਣ ਰਹੀ ਹੈ, ਦੇਖਦੇ ਆ ਕਿੱਧਰ ਦੀ ਨਿਕਲਦੇ ਆ ਭਾਈ।
ਆ ਮੈਂ ਸੌਣਾ
ਲਓ ਜੀ, ਚੰਡੀਗੜ੍ਹ ਹੋ ਗਏ ਆਪਾਂ ਐਂਟਰ, ਪਹੁੰਚ ਚੁੱਕੇ ਚੰਡੀਗੜ੍ਹ। ਮੈਂ ਤੇ ਮੇਰਾ ਮਿੱਤਰ ਹੈ ਬਾਈ ਪਹੁੰਚ ਗਏ। ਲਓ ਜੀ, ਆਪਾਂ ਆ ਗਏ ਕੁਆਟਰਾਂ ਚੰਡੀਗੜ੍ਹ ਚ। ਆ ਦੇਖੋ, ਇੱਥੇ ਮੇਰਾ ਰਹਿੰਦਾ ਰਿਟਾਇਰਮੈਂਟ ਫੌਜੀ ਵੀਰਾ, ਸਰਵਿਸ ਕਰਦੇ ਨੇ ਚੰਡੀਗੜ੍ਹ। ਹੁਣ ਉਹਨਾਂ ਨੂੰ ਸਰ ਪਿੰਡੋਂ ਸਮਾਨ ਲਿਆ ਸੀ, ਸਮਾਨ ਫੜਾਉਣੇ ਆ। ਲਓ ਬਈ, ਆਇਆ ਬਾਈ ਬਾਰੇ। ਲਓ ਜੀ, ਆ ਲਿਆ ਸਮਾਨ, ਨਾਲ ਮੇਰਾ ਮਿੱਤਰ ਕਰੂ ਮਦਦ। ਲੈ ਵੀ ਪਾ ਹੱਥ ਨੂੰ।
ਪਾ ਤਾਂ ਪਤਾ ਐਵੇਂ
ਲਓ ਜੀ, ਸਮਾਨ ਧਰ ਕੇ ਵੀ ਇਹਦਾ ਚੱਲ ਪਏ ਆਪਦੀ ਮੰਜ਼ਿਲ ਵੱਲ, ਜਿੱਧਰ ਕੰਮ ਕਰਨਾ ਹੈਗਾ। ਫੇਰ ਮਿਲਦੇ ਆਂ, ਦੇਖਦੇ ਆਂ ਦੁਬਾਰੇ ਮੁੜ ਕੇ ਆ ਕੇ ਰੋਟੀ ਪਾਣੀ ਖਾਂਦੇ ਆ ਘਰੇ। ਹੁਣ ਜਾਂਦੇ ਹੈਗੇ ਨਾ। ਲਓ ਜੀ, ਪਹੁੰਚ ਗਏ ਸੈਕਟਰੀਏਟ। ਹੈਂ ਬਾਈ, ਪਹੁੰਚ ਗਏ?
ਪਹੁੰਚ ਗਏ। ਹਜੇ ਤਾਂ ਕਿੱਥੇ ਪਹੁੰਚ ਗਏ, ਉਹ
ਇਹ ਤਾਂ ਉਹ ਪਿਆ ਸੈਕਟਰੀਏਟ, ਦੂਰ ਬਹੁਤ ਦੂਰ ਆ ਭਾਈ। ਚੰਡੀਗੜ੍ਹ ਹਰਿਆਲੀ
ਟਿੱਬਾ ਜੀ ਬਣਾ ਲਗਾ ਬੰਦਾ।
ਸੈਕਟਰੀਏਟ ਆਪਣਾ ਟਿੱਬੀ ਨੇ ਪਤੰਦਰ, ਮੇਰੇ ਪਿੰਡ ਵਾਲੇ ਟਿੱਬੀ ਲੱਗਦੇ ਨੇ ਹਨਾ। ਹੋ ਗਈ ਪਕਾਈ। ਜਾਣਾ ਸੀ ਅਸੀਂ ਬੈਕ ਸਾਈਡ ਆ, ਅਸੀਂ ਆ ਗਏ ਫਰੰਟ ਵਾਲੇ ਪਾਸੇ। ਹੁਣ ਉੱਤੋਂ ਦੀ ਘੁੰਮ ਕੇ ਜਾਣਾ ਪਊ। ਉਹ ਬਹੁਤ ਗਰਮੀ ਬਹੁਤ ਅੱਜ ਤਾਂ ਹਨਾ ਬਾਈ, ਹੈਂ ਹੋਰ ਕੀ ਨਾ।
ਬਾਲੀ ਹੈ, ਬੁਰਾ ਹਾਲ ਹੈ।
ਠੀਕ ਹੈ। ਲਓ ਜੀ, ਸੈਕਟਰੀਏਟ ਚੋਂ ਕੰਮ ਨਿਬੇੜ ਕੇ ਆ ਗਏ ਪਿੰਡ ਦੇ ਮੁੰਡਿਆਂ ਕੋਲੇ। ਆ ਆਪਣਾ ਛੋਟਾ ਭਾਈ ਹੈਪੀ, ਇਹ ਵੀ ਆਪਣਾ ਭਾਈ ਆ। ਹੁਣ ਅਸੀਂ ਆ ਗਏ ਇਹਨਾਂ ਕੋਲੇ, ਇਹ ਇਹਨਾਂ ਦਾ ਕੁਆਟਰ ਆ, ਮੁੰਡੇ ਸੀ ਡੀ ਵਿੱਚ ਲੱਗੇ ਹੋਏ ਨੇ। ਤੇ ਹੁਣ ਅਸੀਂ ਇੱਥੇ ਬੈਠੇ ਨੇ, ਠੰਡਾ ਪਾਣੀ, ਕੋਕਾ ਕੋਲਾ, ਸਾਰਾ ਕੁਛ ਸਾਡੀ ਸੇਵਾ ਕਰ ਰਹੇ ਨੇ ਹੁਣ। ਹੈ ਬਈ, ਬਾਨਾ ਕੋਈ ਇੱਕ ਕਮੀ ਆਈ ਸੀ ਦੀ, ਇਹਨਾਂ ਨੂੰ ਕਹਿੰਦਾ ਵੀ ਉਹ ਪੱਟਾ ਵੀ ਕਹਾ ਹੁਣ ਏਸੀ ਲਵਾ ਦਿਓ ਤੁਸੀਂ, ਫੇਰ ਤੁਹਾਡੇ ਕੋਲੇ ਆ ਕੇ ਰਹਿ ਪਿਆ ਕਰਾਂਗੇ। ਲੋ ਕਈ ਵਾਰ ਨਾ ਅਸੀਂ ਚੰਡੀਗੜ੍ਹ ਆਏ, ਜਿੰਨੇ ਵਾਰਾਂ ਵੀ ਆਏ ਨਾ, ਮੀਂਹ ਪੈਂਦਾ ਹੁੰਦਾ ਹੈਗਾ। ਅੱਜ ਫੇਰ ਲੱਗ ਗਈਆਂ ਕਣੀਆਂ। ਹਾਂਜੀ, ਕਣੀਆਂ ਫੇਰ ਲੱਗ ਗਈਆਂ, ਜਾਣੀ ਕਿ ਹੁਣ ਪੈਣ ਲੱਗੂ, ਬੱਦਲ ਗਰਜ ਰਿਹਾ। ਜਿੰਨੇ ਵਾਰ ਵੀ ਆਏ ਅਸੀਂ ਚੰਡੀਗੜ੍ਹ, ਮੀਂਹ ਪੈਣੀ ਹੀ ਪੈਣਾ ਹੋਗਾ।
ਲੱਗਦਾ ਅੱਜ ਪ੍ਰੋਗਰਾਮ ਆ ਜ਼ਿਆਦੇ। ਆ ਦੇਖੋ ਲਈ ਲੱਗ ਗਈਆਂ ਕਣੀਆਂ। ਹੈ ਬਾਈ, ਜਿੰਨੇ ਵਾਰ ਆਏ ਆਪਾਂ ਮਹਾ ਐ ਮੈਂ ਜਿੰਨੇ ਵਾਰ ਆਏ ਆ ਉਨੇ ਵਾਰ ਮੀਂਹ ਪੈਂਦੀ ਪੈਂਦਾ ਹਨਾ।
ਉਹੀ ਜਗ੍ਹਾ ਨਾ।
ਉਹੀ ਆਈਏ ਕੁਦਰਤੀ ਕੰਮ, ਕਣੀਆਂ ਆਈ ਜਾਂਦੇ। ਦੇਖ ਇਹ ਬੱਦਲਵਾਈ ਹੋਈ ਪਈ ਆ।
ਉਧਰ ਆਓ, ਉਧਰ ਆ ਗਏ ਮਾਰ ਕੇ।
ਉਧਰ ਚੱਲੀ ਮਾਰਕੀਟ। ਅਸੀਂ ਇਹ ਮਾਰਕੀਟ 'ਚ ਯਾਰ, ਅਸੀਂ ਇਹ ਮਾਰਕੀਟ 'ਚ ਪਤਾ ਕਰਨਾਗਾ ਟੈਲੀਸਕੋਪ ਜਿਹੜਾ ਰਾਤ ਨੂੰ ਦੇਖਦੇ ਹੁੰਦੇ ਆ, ਭਾਲਦੇ ਆ ਕਰ ਕੀ ਕੁੜੀਆਂ ਨੂੰ ਚਾਹੀਦਾ ਘਰੇ। ਜੇ ਉਹ ਮਿਲ ਜੇ ਬਾਹਲੀ ਚੰਗੀ ਗੱਲ ਆ, ਨਹੀਂ ਆਨਲਾਈਨ ਤਾਂ ਮੰਗਾਉਣਾ ਪਊ। ਮੈਂ ਮਾਨਸਾ ਪਤਾ ਕਰ ਲਿਆ, ਬਠਿੰਡੇ, ਸੰਗਰੂਰ, ਅੱਗੇ ਖੇਡਾਂ ਹੀ ਵਾਲੇ ਮਿਲ ਜਾਂਦੇ, ਪਰ ਅਸਲੀ ਟੈਲੀਸਕੋਪ ਨਹੀਂ ਮਿਲਿਆ, ਆਨਲਾਈਨ ਮਿਲੂ ਨਹੀਂ। ਦੇਖਦਾ ਜੇ ਮਿਲ ਗਿਆ ਇੱਥੋਂ। ਆ ਕਿਉਂ ਆ ਗਿਆ ਕਨੀਆਂ ਦਾ
ਆ ਗਈ, ਪੈ ਗਿਆ ਮੀਂਹ।
ਦੇਖਦਾ। ਉਹ ਬਈ ਮੀਂਹ ਪੂਰਾ ਉਤਰਿਆ ਹੁੰਦਾ, ਪੂਰਾ ਪੈ ਰਿਹਾ ਮੀਂਹ ਇਸ ਟਾਈਮ ਹਨਾ ਬਈ।
ਇਹਨਾਂ ਤੋਂ ਪਤਾ ਕਰ Raman, ਇਹਨਾਂ ਤੋਂ ਪਤਾ ਕਰ।
ਇਹਨਾਂ ਤੋਂ ਪਤਾ ਕਰੀ ਚੱਲ ਚੰਡੀਗੜ੍ਹ ਦੇ ਨਜ਼ਾਰੇ ਨੇ ਪੱਟਿਆ ਵੀ ਨਹੀਂ ਗਿਆ। ਦੇਖੋ ਜੀ ਮੀਂਹ ਪੈ ਰਿਹਾ ਚੰਡੀਗੜ੍ਹ ਵਾਲੇ ਸਾਤਰੀਆਂ ਸਾਤਰੀਆਂ ਟੰਗਦੀਆਂ ਸਾਰੀਆਂ ਪੁੱਠੀਆਂ ਕਰਕੇ, ਪੁੱਠੀਆਂ ਟੰਗਦੀਆਂ। ਦੇਖ ਇਹ ਚੰਡੀਗੜ੍ਹ ਦੇ ਨਜ਼ਾਰਿਆਂ ਨੇ ਪੱਟਿਆ ਹੈ। ਤੇ ਕਣੀਆਂ ਪੈਂਦੀਆਂ ਨੇ ਭਾਈ, ਕਣੀਆਂ ਪੈਂਦੀਆਂ ਨੇ ਤੇ ਕੰਡੇ ਕੀੜੇ ਕੱਢਤੇ, ਮੀਂਹ ਵਾਲੇ ਕੀੜੇ ਕਹਿੰਦੇ ਨੇ ਚੰਡੀਗੜ੍ਹ ਭਾਈ।
ਅਗਲਾ ਚੌਂਕ ਪੈਂਦਾ ਉਹ।
ਬਹੁਤ ਮੀਂਹ ਆ, ਬਹੁਤ ਮੀਂਹ ਆ ਭਾਈ।
ਉਹ ਤਾਂ ਉਹ ਮੱਟ ਉਹ ਮੱਟ ਉਹ ਮੱਟ ਤਾਂ ਕਿੱਥੇ ਹੁੰਦਾ?
ਮੀਂਹ ਮੀਂਹ ਵਾਲੇ ਦਾ ਭਾਈ ਤੂੰ ਆਠਾ ਦਾ ਸੌਣ ਲੱਗਿਆ। ਦੇਖ ਬੁਲਬੁਲੇ ਬੁਲਬੁਲੇ ਵਾਲਾ ਮੀਂਹ ਹੈਗਾ। ਦੇਖ ਉੱਡਦੇ ਨਾ ਬੁਲਬੁਲੇ, ਇਹਨੂੰ ਕਹਿੰਦਾ ਬੁਲਬੁਲੇ ਵਾਲਾ ਮੀਂਹ। ਅੱਜ ਤਾਂ ਚੰਡੀਗੜ੍ਹ ਭਾਈ ਡੁੱਬੂਗਾ, ਦੇਖੋ ਜਲ ਥਲ ਹੋ ਗਏ।
ਚੱਲ ਸਾਲਾ ਐ ਲਾ ਲਾ ਨਾਲ, ਐ ਨਾਲ ਲਾ ਲਾ।
ਕਾਰਨ ਕੀ ਹੈ ਸਾਲਾ ਚੰਡੀਗੜ੍ਹ ਦੇ ਨਜ਼ਾਰੇ ਨਹੀਂ ਹੁੰਦੇ ਜਿਹੜੇ ਸਾਡੇ ਤਾਂ ਸਾਰੇ ਮੀਂਹ ਨੇ ਰੋਲਦੇ ਭਾਈ, ਭਿੱਜ ਗਏ।
ਹਾਂ, ਕਮਾ ਦਿੱਤੀ ਕਿਹੜਾ ਕੋਈ ਹੈਗਾ।
ਚੱਲਦੇ ਆ ਪਿੰਡਾਂ ਨੂੰ। ਉਹ ਜੀ ਰੁਕ ਗਏ, ਆਉਂਦੇ ਹੋਏ ਰੁਕ ਗਏ ਭਾਈ। ਅਸੀਂ ਹੁਣ ਰਾਹ 'ਚ ਖੜ ਗਏ। ਇਹ ਮੁੰਡੇ ਕਹਿੰਦੇ ਕੌਫੀ ਪੀਣੀ ਆ, ਹੁਣ ਕੌਫੀ ਕੂਫੀ ਪੀਣੀ ਆ। ਹਾਂ ਬਾਈ ਪੀਣੀ ਆ?
ਹੋਰ ਉਹ ਹੋਰ ਵੀ
ਅੱਕੇ ਇਹ ਕਹਿੰਦੇ ਸਟਾਰਬਕਸ ਦੀ ਪੀਣੀ ਆ। ਉਹ ਮੈਂ ਸਟਾਰਬਕਸ ਵਾਲਾ ਪਰਾਂ ਰਹਿ ਗਿਆ ਚੰਡੀਗੜ੍ਹ ਤੋਂ। ਹੁਣ ਬਰਿਸਟਾ ਦੀ ਪਿਆਉਣਾ ਇਹਨਾਂ ਨੂੰ ਕੌਫੀ।
ਗਾਂ ਵੀ ਹੈਗੇ ਨੇ, ਚੱਲਦੇ ਹਾਂ।
ਹਾਂ ਚੱਲ ਜਾ ਆ। ਆਹ ਪੀਣੀ ਸੀ ਕੌਫੀ ਬਰਿਸਟਾ ਦੀ, ਤੇ ਆ ਜਾਦੂ ਕਹਿੰਦਾ ਆਹ ਪੀਣੀ ਆ। ਕਿਹੜੀ ਆ ਇਹ? ਕੇਤਲੀ ਵਾਲਿਆਂ ਦੀ। ਇਹਨਾਂ ਦਾ ਟੇਸਟ ਦੇਖਣਾ, ਤੁਹਾਨੂੰ ਦੱਸਦੇ ਕਿਵੇਂ ਕੌਫੀ ਆ, ਠੀਕ ਆ।
ਆਇਆ ਦੇਖਦੇ ਹਾਂ ਕੇਤਲੀ ਵਾਲਾ।
ਤੇ ਕੇਤਲੀ ਵਾਲਿਆਂ ਦੇ ਆ ਗਏ ਸੱਚ। ਆਹ ਪੀਣੇ ਕੇਤਲੀ, ਇਹਨਾਂ ਨਾਲ ਪਾ ਕੇ ਪਿਆਉਣਗੇ ਕੌਫੀ। ਇਹਨਾਂ ਨਾਲ ਹੀ ਪਿਆਉਣਗੇ ਨਾ ਹੈ
ਹੌਟ ਚਾਕਲੇਟ ਕਾਫੀ, ਇਹਦਾ ਚਾਹ ਚਾਹ ਕਾਫੀ, ਹੌਟ ਕਾਫੀ ਵੀ ਹੈ।
ਕੌਫੀ ਵੀ ਉਹ। ਦੇਖ ਆਪ ਕੇਤਲੀਆਂ ਦੇਖੋ ਵੀ ਕੇਤਲੀਆਂ। ਲਓ ਜੀ ਆ ਗਈ ਕੌਫੀ ਕੇਤਲੀ ਵਾਲਿਆਂ ਦੀ, ਦੱਸਦੇ ਉਹਨੂੰ ਟੇਸਟ ਦੱਸਾਂਗੇ ਕਿਵੇਂ ਆ, ਠੀਕ ਆ।
ਆਹੀ ਲੈ ਲਾ ਫਿਰ।
ਚੰਗਾ ਭਾਈ, ਚੰਗਾ।
ਦੇਖ ਦੱਸਣਾ
ਕੇਤਲੀਆਂ ਵਾਲੀ ਚਾਹ ਪੀ ਕੇ ਦੇਖਣਾ ਅੱਜ ਕੇਤਲੀਆਂ ਦੀ ਕੌਫੀ ਚਾਹ ਹੀ ਨਿਕਲ ਗਈ।
ਖੜ ਜਾ, ਹਜੇ ਨਾ ਬਣਾਈ।
ਲੈ ਵੀ ਕੌਫੀ ਪੀਤੀ ਆ ਕੇਤਲੀ ਵਾਲਿਆਂ ਦੀ, ਬੈਸਟ ਵਾਲਿਆਂ ਨੂੰ ਟੇਸਟ ਵਧੀਆ ਲੱਗਿਆ।
ਆਹ ਬਹੁਤ ਵਧੀਆ ਕਾਫੀ ਆ ਭਾਈ, ਪੀਓ ਇੱਥੇ। ਇਹ ਜਦੋਂ ਆਪਾਂ ਜਾਂਦੇ ਆ ਰਾਜਪੁਰੇ ਨੂੰ ਚੰਡ ਹਨਾ ਚੰਡੀਗੜ੍ਹ, ਉੱਥੇ ਰਾਹ ਤੇ ਆਉਂਦਾ ਹੈਗਾ ਆਊਟਲੈਟ, ਉੱਥੇ ਆ ਕੇਤਲੀ ਵਾਲੇ, ਪੀਓ, ਬਹੁਤ ਵਧੀਆ ਕਾਫੀ ਆ ਭਾਈ। ਇੱਕ ਗੱਲ ਹੋਈ ਸੀ ਵੀ ਕਾਫੀ ਮੈਂ ਪਿਉਣੀ, ਅੱਗੇ ਮੇਰਾ ਬਾਈ ਪਿਆਉਂਦਾ ਹੁੰਦਾ ਜਦੋਂ ਵੀ ਚੰਡੀਗੜ੍ਹ ਆਉਂਦੇ ਆ। ਇਹ ਕਹਿੰਦਾ ਨਵੇਂ ਬ੍ਰਾਂਡ 'ਚੋਂ ਕਾਫੀ ਪੀਣੀ ਆ, ਪਰ ਮੇਰਾ ਫਾਇਦਾ ਤਾਂ ਹੋ ਗਿਆ, ਕਾਫੀ ਵਧੀਆ ਸੀ, ਪਰ ਜਿੰਨੇ ਦਾ ਬਰਿਸਟਾ ਦਾ ਇੱਕ ਕੱਪ ਆਉਂਦਾ, ਉਹਨੇ ਦਾ ਅਸੀਂ ਤਿੰਨੇ ਜਣਿਆਂ ਨੇ ਕਾਫੀ ਪੀ ਲਈ ਹੈ।
ਨਵੇਂ ਬ੍ਰਾਂਡ ਘੈਂਟ ਬਣਾਈ ਸੀ। ਘੈਂਟ ਸੀ ਫਿਰ ਨਵੇਂ ਬ੍ਰਾਂਡ ਚ ਮੈਂ ਕੋਈ ਉਦੋਂ ਘੈਂਟ ਵੀ ਸੀ ਫਿਰ ਉਹ।
ਅੱਜ ਮੇਰੀ ਕਿਸਮਤ ਸਾਥ ਦੇਗੀ। ਉਹ ਕਾਫੀ ਬਹੁਤ ਵਧੀਆ ਸੀ ਇਹਨਾਂ ਦੀ ਭਾਈ, ਆ ਕੇ ਪੀਓ ਕਾਫੀ, ਠੀਕ ਆ। ਲਓ ਜੀ, ਟੋਲ ਪਲਾਜ਼ੇ ਤੇ ਪਹੁੰਚ ਗਏ।
ਅੱਜ ਆ ਗਿਆ ਵੀਰੇ ਬੈਠੇ ਨਾ, ਕੱਲ ਆਇਆ ਨਹੀਂ ਹੈਗਾ।
ਬਹੁਤ ਰਸ਼ ਆ, ਬਹੁਤ ਆ। ਦੇਖਦੇ ਆ ਵੀ ਕਿੰਨੇ ਮਿੰਟ ਦਾ ਹੁੰਦਾ ਇਹ, ਕਿੰਨਾ ਟਾਈਮ ਲੱਗਦਾ ਸਾਨੂੰ। ਸ਼ਾਮ ਵਾਲਾ ਟਾਈਮ ਨਾ ਚੰਡੀਗੜ੍ਹ ਤੋਂ ਜਦੋਂ ਆਉਂਦੇ ਆ ਪਿੰਡ ਨੂੰ, ਬਹੁਤ ਰਸ਼ ਹੋ ਜਾਂਦਾ ਯਾਰ, ਕਈ ਵਾਰ ਦੇਖਿਆ ਮੈਂ। ਲਓ ਜੀ, ਆਇਆ ਹਵੇਲੀ ਚ ਆ।
ਲੈਣੀ ਚੱਕਰ।
ਉਹ ਅੱਧਾ ਦਾ ਬਲੌਗ ਭੁੱਲਿਆ ਯਾਰ, ਅੱਧਾ ਬਲੌਗ ਭੁੱਲਿਆ।
ਮਲਾਈ ਕੋਫਤਾ ਬਹੁਤ ਵਧੀਆ, ਪਨੀਰ ਭੁਰਜੀ ਰਹਿਤਾ। ਅਸੀਂ ਬਲੌਗਰ ਨਵੇਂ, ਅਸੀਂ ਭੁੱਲ ਜਾਂਦੇ ਆ, ਅਸੀਂ ਬਲੌਗ ਬਣਾਉਂਦੇ ਬਣਾਉਂਦੇ ਹੁਣ ਯਾਦ ਆਇਆ ਸੀ ਰੋਟੀ ਖਾਂਦੇ ਖਾਂਦੇ।
ਐਂਟਰ ਕਰਨ ਫਾਰਮ ਐਂਟਰ ਕਰਨ ਫਾਰਮ।
ਲੈ ਭਾਈ, ਰੋਟੀ ਪਾਣੀ ਖਾਂਦੇ ਅਸੀਂ ਬਲੌਗ ਗਏ ਸੀ ਭੁੱਲ, ਨਵੇਂ ਬਲੌਗਰ ਸੀ। ਇਹ ਮੁੰਡੇ ਨੂੰ ਘਰੇ ਛੱਡਤਾ ਸੀ, ਚੱਲਿਆ ਪਿੰਡ ਨੂੰ। ਰੋਟੀ ਖਾ ਲਈ ਸੀ ਅਸੀਂ ਤੇ ਬੱਬੂਆਂ ਦਾ ਗੀਤ ਆ ਗਿਆ ਸੀ ਵਿੱਚ। ਚੰਗਾ ਭਾਈ, ਮਿਲਦੇ ਆ ਜਾ ਕੇ, ਓਕੇ ਬਾਏ, ਜਿਉਂਦੇ ਰਹੋ। ਅੱਗੇ ਤੋਂ ਅਸੀਂ ਪੂਰਾ ਬਲੌਗ ਪਾਇਆ ਕਰਾਂਗੇ, ਠੀਕ ਹੈ ਤੱਤੂ? ਅਸੀਂ ਭੁੱਲ ਗਏ ਕਿ ਹਾਂ, ਠੀਕ ਆ।
ਓਕੇ ਜੀ, ਓਕੇ। ਹਾਂਜੀ ਹਾਂ।
ਮੇਰਾ ਮਿੱਤਰ ਜਗ੍ਹਾ ਪਾਈ ਜਾਂਦਾ ਬਈ, ਕਣਕ ਈਟਾ, ਬਹੁਤ ਵਧੀਆ ਜਗ੍ਹਾ ਪਾ ਰਹੀ ਹੈ। ਇਹ ਮੇਰੇ ਮਿੱਤਰ ਦੀ ਜਗ੍ਹਾ ਹੈਗੀ। ਇਹ ਉਹਦਾ ਪੁਰਾਣਾ ਘਰ ਸੀ, ਇਹਦਾ ਨਵਾਂ ਘਰ ਆ ਤੇ ਇੱਧਰ ਜਗ੍ਹਾ ਨਾਲ ਇਹਦੇ। ਲਓ ਭਾਈ, ਫਾਈਨਲੀ ਆਪਾਂ ਆਪਣੇ ਘਰੇ ਪਹੁੰਚ ਗਏ, ਆਪਣੀ ਕੁਟੀਆ 'ਚ ਆ ਗਏ। ਦੇਖਿਓ ਬਲੌਗ ਜਿਵੇਂ ਤੁਹਾਨੂੰ ਚੰਗਾ ਲੱਗਿਆ, ਹੌਲੀ ਹੌਲੀ ਐਂ ਪਾਇਆ ਕਰਾਂਗੇ ਆਪਾਂ, ਨਵੇਂ ਬਲੌਗਰ ਬਣਦੇ ਆਪਾਂ।